ਹੁਸ਼ਿਆਰਪੁਰ ਦੇ ਪਿੰਡ ਨੰਗਲ ਖੁਰਦ ਦੇ ਜੰਪਲ ਅਤੇ ਅਮਰੀਕਾ ਵਿੱਚ ਰਹਿ ਰਹੇ ਉੱਘੇ ਕਾਰੋਬਾਰੀ ਅਤੇ ਸਿੱਖ ਦੀਦਾਰ ਸਿੰਘ ਬੈਂਸ, ਜੋ ਆਪਣੀ ਸੰਸਾਰਿਕ ਯਾਤਰਾ ਪੂਰੀ ਕਰਕੇ ਗੁਰੂ ਚਰਨਾਂ ਵਿੱਚ ਜਾ ਬਿਰਾਜੇ ਸਨ, ਉਹਨਾਂ ਦੇ ਨਿਮਿਤ ਪਾਠ ਦੇ ਭੋਗ ਅਤੇ ਅੰਤਿਮ ਅਰਦਾਸ ਪਿੰਡ ਨੰਗਲ ਖੁਰਦ ਵਿਖੇ ਡੇਰਾ ਬਿਸ਼ਨਪੁਰੀ ਵਿੱਚ ਹੋਈ। ਇਸ ਮੌਕੇ ਪੰਥ ਪ੍ਰਸਿੱਧ ਕੀਰਤਨੀ ਜਥਿਆਂ ਨੇ ਕੀਰਤਨ ਰਾਹੀਂ ਵਿਛੜੀ ਰੂਹ ਨੂੰ ਸ਼ਰਧਾ ਦੇ ਫੁੱਲ ਭੇਟ ਕੀਤੇ। ਇਸ ਮੌਕੇ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਜਥੇਦਾਰ ਗਿਆਨੀ ਸੁਲਤਾਨ ਸਿੰਘ, ਬਾਬਾ ਨਿਹਾਲ ਸਿੰਘ ਜੀ ਹਰੀਆਂ ਬੇਲਾਂ ਵਾਲੇ, ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ, ਸੁਖਦੇਵ ਸਿੰਘ ਭੌਰ, ਪੰਜਾਬ ਵਿਧਾਨ ਸਭਾ ਦੇ ਡਿਪਟੀ ਸਪੀਕਰ ਜੈਕ੍ਰਿਸ਼ਨ ਸਿੰਘ ਰੋੜੀ, ਅਕਾਲੀ ਦਲ ਦੇ ਆਗੂ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ, ਸਾਬਕਾ ਕੈਬਨਿਟ ਮੰਤਰੀ ਡਾਕਟਰ ਦਲਜੀਤ ਸਿੰਘ ਚੀਮਾ, ਸੋਹਣ ਸਿੰਘ ਠੰਡਲ ਅਤੇ ਇਲਾਕੇ ਦੀਆਂ ਵੱਡੀ ਗਿਣਤੀ ਵਿੱਚ ਸੰਗਤਾਂ ਹਾਜ਼ਰ ਸਨ। ਇਸ ਮੌਕੇ ਅਜੀਤ ਸਿੰਘ ਬੈਂਸ ਦੇ ਪਰਿਵਾਰਕ ਮੈਂਬਰਾਂ ਕਰਮਦੀਪ ਸਿੰਘ ਬੈਂਸ ਅਤੇ ਅਜੀਤ ਸਿੰਘ ਬੈਂਸ ਨੇ ਆਏ ਪਤਵੰਤਾਂ ਦਾ ਧੰਨਵਾਦ ਕੀਤਾ।
ਸਾਡੇ ਅਤੀ ਸਤਿਕਾਰਯੋਗ ਸਰਦਾਰ ਦੀਦਾਰ ਸਿੰਘ ਜੀ ਬੈਂਸ, ਜੋ ਪਿਛਲੇ ਦਿਨੀ USA America ਦੇ ਵਿੱਚ ਲੋਕ ਤੋਂ ਪਰਲੋਕ ਗਮਨ ਕਰ ਗਏ ਸਨ, ਉਹਨਾਂ ਦੀ ਯਾਦ ਦੇ ਵਿੱਚ ਉਹਨਾਂ ਦਾ ਸਮੁੱਚਾ ਹੀ ਪਰਿਵਾਰ, ਉਹਨਾਂ ਦੇ ਸਪੁੱਤਰ ਸਰਦਾਰ ਅਜੀਤ ਸਿੰਘ, ਸਰਦਾਰ ਕਰਮਵੀਰ ਸਿੰਘ, ਸਮੁੱਚੇ ਹੀ ਪਰਿਵਾਰ ਨੇ ਇਕੱਤਰ ਹੋ ਕਰਕੇ ਆਪਣੇ ਨਗਰ ਦੇ ਇਸ ਗੁਰਦੁਆਰਾ ਸਾਹਿਬ ਜੀ ਵਿਖੇ ਅੱਜ ਉਹਨਾਂ ਦੀ ਯਾਦ ਦੇ ਵਿੱਚ ਮਹਾਨ ਗੁਰਮਤਿ ਸਮਾਗਮ ਕਰਵਾਏ ਜਾ ਰਹੇ ਹਨ। ਸੱਚੇ ਪਾਤਸ਼ਾਹ ਜੀ ਕਿਰਪਾ ਕਰਨ, ਸਾਰੇ ਪਰਿਵਾਰ ਦੇ ਸੀਸ ਉੱਤੇ ਮਿਹਰ ਭਰਿਆ ਹੱਥ ਰੱਖਣ ਤੇ ਇਹਨਾਂ ਨੂੰ ਭਾਣਾ ਮੰਨਣ ਦਾ ਬਲ ਬਖਸ਼ਿਸ਼ ਕਰਨ। ਸਰਦਾਰ ਦੀਦਾਰ ਸਿੰਘ ਜੀ ਬੈਂਸ, ਜਿਨ੍ਹਾਂ ਨੇ ਅਣਥੱਕ ਮਿਹਨਤ ਕਰਕੇ ਜਿੱਥੇ ਦੇਸ਼ ਦੇ ਵਿੱਚ ਆਪਣਾ ਨਾਮ ਕਮਾਇਆ, ਉੱਥੇ ਵਿਦੇਸ਼ਾਂ ਦੇ ਵਿੱਚ ਵੀ ਸਿੱਖ ਕੌਮ ਦਾ ਅਤੇ ਆਪਣਾ ਨਾਮ ਉੱਚਾ ਕੀਤਾ। ਦਾਸ ਉਹਨਾਂ ਦੇ ਚਲੇ ਜਾਣ ਤੇ ਦੁੱਖ ਦਾ ਪ੍ਰਗਟਾਵਾ ਕਰਦਾ ਹੈ।
ਸ੍ਰੀ ਮਹਾਨ ਸਰਦਾਰ ਦੀਦਾਰ ਸਿੰਘ ਜੀ ਬੈਂਸ, ਜਿਨ੍ਹਾਂ ਨੇ ਆਪਣੇ ਜੀਵਨ ਕਾਲ ਵਿੱਚ ਪਰਿਵਾਰ ਲਈ, ਸੰਗੀਆਂ ਸਾਥੀਆਂ ਨੇ ਤਾਂ ਬਹੁਤ ਕੁਝ ਕੀਤਾ, ਪਰ ਸਭ ਤੋਂ ਵੱਧ ਗੁਰੂ ਘਰਾਂ ਲਈ, ਖਾਲਸੇ ਪੰਥ ਲਈ ਮਹਾਨ ਸੇਵਾਵਾਂ ਕਰਕੇ ਆਪਣੇ ਜੀਵਨ ਨੂੰ ਸਫਲ ਕਰਕੇ ਸਤਿਗੁਰਾਂ ਦੇ ਚਰਨਾਂ 'ਚ ਜਾ ਬਿਰਾਜੇ ਸੀ ਪਿਛਲੇ ਸਮੇਂ। ਉਹਨਾਂ ਦੀ ਮਿੱਠੀ ਪਿਆਰੀ ਯਾਦ ਅੰਦਰ ਉਹਨਾਂ ਦੇ ਘਰੋਂ ਸਤਿਕਾਰਯੋਗ ਮਾਤਾ ਸੰਤੀ ਕੌਰ ਜੀ ਅਤੇ ਬੇਟੇ ਸਰਦਾਰ ਅਜੀਤ ਸਿੰਘ, ਕਰਮਦੀਪ ਸਿੰਘ, ਬੇਟੀ ਦਲਜੀਤ ਕੌਰ, ਸਾਰੇ ਪਰਿਵਾਰ ਨੇ ਆ ਕੇ ਗੁਰੂ ਸਾਹਿਬ ਜੀ ਦੇ ਸ੍ਰੀ ਅਖੰਡ ਪਾਠਾਂ ਦੀ ਸੇਵਾ ਕੀਤੀ ਅਤੇ ਗੁਰੂ ਸੰਗਤਾਂ ਨੂੰ ਬੇਨਤੀ ਕਰਕੇ ਸਤਿਗੁਰੂ ਦੇ ਚਰਨਾਂ ਵਿੱਚ ਅਰਦਾਸ ਬੇਨਤੀ ਕੀਤੀ ਗਈ ਸਾਰੀਆਂ ਸੰਗਤਾਂ ਨੇ। ਸੱਚੇ ਪਾਤਸ਼ਾਹ ਉਹਨਾਂ ਦੇ ਪਰਿਵਾਰ ਦੇ ਸੀਸ ਤੇ ਮਿਹਰ ਭਰਿਆ ਹੱਥ ਰੱਖਣ, ਉਹਨਾਂ ਨੂੰ ਸਦੀਵ ਕਾਲ ਵਾਸਤੇ ਆਪਣੇ ਚਰਨਾਂ 'ਚ ਨਿਵਾਸ ਬਖਸ਼ਣ, ਰੂਹ ਨੂੰ ਸ਼ਾਂਤੀ ਬਖਸ਼ਣ।
ਸਰਦਾਰ ਦੀਦਾਰ ਸਿੰਘ ਬੈਂਸ, ਜਿਨ੍ਹਾਂ ਨੇ ਕਿ ਸਾਡੇ ਪੰਜਾਬੀਅਤ ਦਾ, ਸਾਡੇ ਮਾਲਪੁਰ ਹਲਕੇ ਦਾ, ਸਾਡੇ ਪੰਥ ਦਾ ਨਾਮ ਪੂਰੀ ਦੁਨੀਆ ਦੇ ਵਿੱਚ ਰੌਸ਼ਨ ਕੀਤਾ। ਬਹੁਤ ਵੱਡੀ ਸੇਵਾਵਾਂ ਜਿਹੜੀਆਂ ਉਹਨਾਂ ਨੇ ਪੰਜਾਬੀਅਤ ਨੂੰ, ਸਾਡੇ ਇਲਾਕੇ ਨੂੰ ਉੱਪਰ ਚੱਕਣ ਲਈ ਕੀਤੀਆਂ।
ਅੱਜ ਉਹਨਾਂ ਦੀ ਪਹਿਲੀ ਸ਼ਰਦੀ ਦੇ ਉੱਤੇ ਸੰਗਤ ਬਹੁਤ ਵੱਡੀ ਗਿਣਤੀ ਦੇ ਵਿੱਚ ਗੁਰੂ ਮਹਾਰਾਜ ਦੇ ਦਰਬਾਰ ਦੇ ਵਿੱਚ ਹਾਜ਼ਰ ਹੋਈ ਹੈ। ਅਸੀਂ ਪਰਮਾਤਮਾ ਅੱਗੇ ਅਰਦਾਸ ਬੇਨਤੀ ਕਰਾਂਗੇ ਕਿ ਉਹਨਾਂ ਨੂੰ ਜਿਹੜਾ ਆ ਆਤਮਾ ਨੂੰ ਸ਼ਾਂਤੀ ਬਖਸ਼ਣ, ਬਾਕੀ ਪਰਿਵਾਰ ਨੂੰ ਜਿਹੜਾ ਭਾਣਾ ਮੰਨਣਾ ਬਲ ਬਖਸ਼ਣ, ਚੜ੍ਹਦੀ ਕਲਾ ਬਖਸ਼ਣ। ਜਿਹੜਾ ਉਹਨਾਂ ਦਾ ਅਣਮੁੱਲਾ ਯੋਗਦਾਨ ਹੈ ਇਲਾਕੇ ਲਈ, ਜਿਹੜਾ ਉਹ ਹਮੇਸ਼ਾ ਯਾਦ ਰੱਖਿਆ ਜਾਵੇਗਾ।
ਅੱਜ ਨੰਗਲ ਖੁਰਦ ਦੇ ਵਿੱਚ ਸਾਡੇ ਬਹੁਤ ਹੀ ਪਿਆਰੇ ਰੰਗਲੇ ਸੱਜਣ, ਜਿਹੜੇ ਗੁਰਮਤਿ ਦੇ ਵਿੱਚ ਕੌਮ ਪ੍ਰਸਤੀ ਤੇ ਪੰਥ ਪ੍ਰਸਤੀ ਵਿੱਚ ਗਰਸੇ ਹੋਏ ਸੀ, ਸਰਦਾਰ ਦੀਦਾਰ ਸਿੰਘ ਜੀ ਬੈਂਸ, ਭਾਵੇਂ ਉਹਨਾਂ ਦੀ ਅੰਤਮ ਅਰਦਾਸ ਪਹਿਲਾਂ ਵਿਦੇਸ਼ ਦੀ ਧਰਤੀ ਤੇ ਹੋ ਗਈ ਸੀ, ਪਰ ਅੱਜ ਇਸ ਧਰਤੀ ਤੇ ਅੰਤਮ ਅਰਦਾਸ ਵੀ ਤੇ ਉਹਨਾਂ ਦੀ ਪਵਿੱਤਰ ਯਾਦ ਦੇ ਵਿੱਚ ਸਮੁੱਚਾ ਪਰਿਵਾਰ ਅੱਜ ਇੱਥੇ ਪਹੁੰਚਿਆ। ਕੱਲ੍ਹ ਪਰਸੋਂ ਰੋਜ਼ ਤੋਂ ਅਖੰਡ ਪਾਠ ਸਾਹਿਬ ਸੀ, ਅੱਜ ਉਹਨਾਂ ਦੇ ਪਵਿੱਤਰ ਭੋਗ ਪਾਏ ਗਏ ਔਰ ਕੌਮ ਦੀਆਂ, ਸ਼੍ਰੋਮਣੀ ਅਕਾਲੀ ਦਲ ਦੀਆਂ ਸਮੁੱਚੀਆਂ ਸ਼ਖਸੀਅਤਾਂ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਬਹੁਤ ਹੀ ਸਤਿਕਾਰਯੋਗ ਸਾਰੇ ਮੈਂਬਰ ਸਾਹਿਬਾਨ ਅੱਜ ਇਸ ਸਮਾਗਮ 'ਚ ਸ਼ਾਮਲ ਹੋਏ। ਸਰਦਾਰ ਦੀਦਾਰ ਸਿੰਘ ਬੈਂਸ ਇੱਕ ਇੰਸਟੀਟਿਊਸ਼ਨ ਸੀ। ਉਹ ਮਨੁੱਖ ਜਿਹਨੇ ਇੱਕ ਬੀੜਾ ਚੱਕਿਆ ਜਦੋਂ ਵੀ ਕੌਮ ਪ੍ਰਸਤੀ ਦਾ ਜਾਂ ਪੰਥ ਪ੍ਰਸਤੀ ਦਾ, ਤੇ ਉਹਨੂੰ ਸਿਰੇ ਤੱਕ ਉਹਨੇ ਨਿਭਾਇਆ। ਇਹੀਓ ਕਾਰਨ ਆ ਕਿ ਬਹੁਤ ਸਾਰੇ ਗੁਰਦੁਆਰਾ ਸਾਹਿਬਾਨਾਂ ਦੀ ਵਿਦੇਸ਼ ਦੀ ਧਰਤੀ ਤੇ ਉਸਾਰੀ ਔਰ ਉਹ ਤੋਂ ਇਲਾਵਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨਾਲ ਤੇ ਤਖਤਾਂ ਦੇ ਨਾਲ ਜਦੋਂ ਵੀ ਕਦੇ ਆਉਂਦੇ ਸੀ, ਆਪਣੀ ਮਾਇਆ ਦਸਵੰਧ ਦੇ ਵਿੱਚੋਂ ਉਹ ਮਾਇਆ ਕੱਢ ਕੇ ਉਹ ਹਮੇਸ਼ਾ ਹੀ ਖੁਸ਼ ਹੁੰਦੇ ਸੀਗੇ। ਸੋ ਗੁਰੂ ਸਾਹਿਬ ਕਿਰਪਾ ਕਰਨ, ਜਿੱਥੇ ਆਪਾਂ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਦੇ ਹਾਂ, ਉੱਥੇ ਕੁਛ ਉਹਨਾਂ ਤੋਂ ਸਿੱਖਣ ਨੂੰ ਵੀ ਮਿਲਦਾ ਕਿ ਜਿਨ੍ਹਾਂ ਨੇ ਵਿਦੇਸ਼ਾਂ ਦੀ ਧਰਤੀ ਤੇ ਰਹਿ ਕੇ ਵੀ ਪੰਜਾਬ ਦੀ ਮਿੱਟੀ ਦੇ ਨਾਲ ਮੋਹ ਰੱਖਿਆ।
ਅੱਜ ਬਹੁਤ ਹੀ ਸਤਿਕਾਰਯੋਗ ਸ਼ਖਸੀਅਤ, ਜਿਹਨੂੰ NRI ਦੇ ਵਿੱਚੋਂ ਮੈਂ ਸਮਝਦਾ ਬਹੁਤ ਵੱਡਾ ਰੁਤਬਾ ਜੇ ਕਹੀਏ ਨੰਬਰ 1 ਦਾ, ਜਿਹਨੂੰ ਕਿੰਗ ਆਫ ਪੀਸ ਵੀ ਕਿਹਾ ਜਾਂਦਾ, ਔਰ ਖੇਤੀ ਸੈਕਟਰ ਦੇ ਵਿੱਚ ਦੁਨੀਆ ਦੇ ਸਭ ਤੋਂ ਅਮੀਰ ਮੁਲਕ ਦੇ ਵਿੱਚ ਛੋਟੇ ਜਿਹੇ ਪਿੰਡ ਦੁਆਬੇ ਦੇ ਤੋਂ ਚੱਲ ਕੇ ਪਹਿਚਾਣ ਬਣਾਈ, ਸਰਦਾਰ ਦੀਦਾਰ ਸਿੰਘ ਬੈਂਸ, ਉਹਨਾਂ ਨੂੰ ਸਤਿਕਾਰ ਭੇਟ ਕਰਨ ਲਈ ਅੱਜ ਉਹਨਾਂ ਦੇ ਜੱਦੀ ਪਿੰਡ ਅਸੀਂ ਆਏ। ਔਰ ਮੈਂ ਕਹਿ ਸਕਦਾ ਕਿ ਉਹਨਾਂ ਨੇ ਪੰਥਕ ਖੇਤਰ ਵਿੱਚ, ਧਾਰਮਿਕ ਖੇਤਰ, ਸਮਾਜਿਕ ਖੇਤਰ, ਰਾਜਨੀਤਿਕ ਖੇਤਰ ਵਿੱਚ ਜੋ ਆਪਣੇ ਵਿਵਹਾਰ ਰਾਹੀਂ, ਸਹਿਚਾਰ ਰਾਹੀਂ, ਸੇਵਾ ਰਾਹੀਂ ਇੱਕ ਸਤਿਕਾਰ ਬਣਾਇਆ, ਉਹ 'ਤੇ ਅਸੀਂ ਮਾਣ ਕਰ ਸਕਦੇ ਹਾਂ। ਸੋ ਸਰਦਾਰ ਦੀਦਾਰ ਸਿੰਘ ਬੈਂਸ ਦੇ ਪੂਰਨਿਆਂ 'ਤੇ ਚੱਲ ਕੇ NRI ਵੀਰਾਂ ਨੂੰ ਆਪਣੇ ਵਿਰਾਸਤ ਨਾਲ ਜੁੜੇ ਰਹਿਣ ਦੀ ਅਸੀਂ ਜ਼ਰੂਰ ਅਪੀਲ ਕਰਦੇ ਹਾਂ।
ਉੱਘੇ ਸਿੱਖ ਸ਼ਖਸੀਅਤ ਸਰਦਾਰ ਦੀਦਾਰ ਸਿੰਘ ਜੀ ਬੈਂਸ ਸਾਹਿਬ, ਜਿਨ੍ਹਾਂ ਨੇ ਅਮਰੀਕਾ ਦੀ ਧਰਤੀ ਦੇ ਉੱਤੇ ਜਾ ਕੇ ਤੇ ਸਿੱਖ ਕੌਮ ਦਾ ਨਾਮ ਉੱਚਾ ਕੀਤਾ, ਇੱਕ ਅਗਾਂਹ ਵਧੂ ਫਾਰਮਰ ਦੇ ਤੌਰ ਤੇ, ਇੱਕ ਸਿੱਖ ਸ਼ਖਸੀਅਤ ਦੇ ਤੌਰ ਦੇ ਉੱਤੇ ਔਰ ਇੱਕ ਬਹੁਤ ਵੱਡੇ ਕਾਰੋਬਾਰੀ ਦੇ ਤੌਰ ਤੇ। ਅੱਜ ਉਹਨਾਂ ਦਾ ਪਰਿਵਾਰ ਉਹਨਾਂ ਦੇ ਚਲੇ ਜਾਣ ਤੋਂ ਬਾਅਦ ਆਪਣੇ ਜੱਦੀ ਪਿੰਡ ਨੰਗਲ ਖੁਰਦ ਵਿੱਚ ਕੱਲ੍ਹ ਉਹਨਾਂ ਦੀਆਂ ਅਸਥੀਆਂ ਜਲ ਪ੍ਰਵਾਹ ਕਰਕੇ ਆਏ ਆ। ਅੱਜ ਨਗਰ ਦੇ ਵਿੱਚ ਅਖੰਡ ਪਾਠ ਦੇ ਭੋਗ ਪਾ ਕੇ ਅਰਦਾਸ ਕੀਤੀ।
ਜਿੱਥੇ ਮੈਂ ਵਿਛੜੀ ਆਤਮਾ ਨੂੰ ਸ਼ਰਧਾ ਦੇ ਫੁੱਲ ਭੇਟ ਕਰਦਾ, ਗੁਰੂ ਮਹਾਰਾਜ ਦੇ ਚਰਨਾਂ 'ਚ ਅਰਦਾਸ ਕਰਦਾ ਕਿ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਬਖਸ਼ੇ, ਉੱਥੇ ਸਾਰੇ ਪਰਿਵਾਰ ਨਾਲ ਹਮਦਰਦੀ ਦਾ ਪ੍ਰਗਟਾਵਾ ਵੀ ਕਰਦਾ। ਔਰ ਇਹ ਬਹੁਤ ਵੱਡਾ ਘਾਟਾ ਹੈ, ਕਿਉਂਕਿ ਵਿਦੇਸ਼ਾਂ ਦੇ ਵਿੱਚ ਰਹਿੰਦਿਆਂ ਹੋਇਆਂ ਉਹ ਸਿੱਖੀ ਨਾਲ ਵੀ ਜੁੜੇ ਰਹੇ, ਪੰਜਾਬੀਅਤ ਨਾਲ ਵੀ ਜੁੜੇ ਰਹੇ, ਕਿਸਾਨੀ ਨਾਲ ਵੀ ਜੁੜੇ ਰਹੇ ਔਰ ਜਿਹੜਾ ਵੀ ਕੋਈ ਵਿਅਕਤੀ ਉਹਨਾਂ ਦੇ ਸੰਪਰਕ ਵਿੱਚ ਆਇਆ, ਹਰ ਕਿਸੇ ਦੀ ਉਹ ਮਦਦ ਵੀ ਵੱਧ ਚੜ੍ਹ ਕੇ ਕਰਦੇ ਰਹੇ। ਸਿੱਖ ਸੰਘਰਸ਼ਾਂ ਦੇ ਵਿੱਚ ਵੀ ਬਹੁਤ ਵੱਡਾ ਰੋਲ ਪਾਉਂਦਾ। ਇਸ ਕਰਕੇ ਜਦੋਂ ਇਹੋ ਜਿਹੀ ਵੱਡੀ ਸ਼ਖਸੀਅਤ ਜਾਂਦੀ ਹੈ ਤਾਂ ਬਹੁਤ ਵੱਡਾ ਖਲਾਅ ਪੈਦਾ ਹੁੰਦਾ। ਵਾਹਿਗੁਰੂ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਬਖਸ਼ੇ।
ਜਿੱਥੇ ਸਰਦਾਰ ਦੀਦਾਰ ਸਿੰਘ ਬੈਂਸ ਦੀ ਸਿੱਖ ਕੌਮ ਨੂੰ ਬਹੁਤ ਵੱਡੀ ਦੇਣ ਆ, ਜਿਨ੍ਹਾਂ ਨੇ 1958 ਦੇ ਵਿੱਚ ਇਸ ਨਗਰ ਤੋਂ ਉੱਠ ਕੇ ਅਮਰੀਕਾ ਦੇ ਵਿੱਚ ਜਾ ਕੇ ਕੈਲੀਫੋਰਨੀਆ ਦੇ ਵਿੱਚ ਬਹੁਤ ਮਿਹਨਤ ਕੀਤੀ, ਧਰਮ ਦੀ ਕਿਰਤ ਕੀਤੀ, ਜਿੱਥੇ ਉਹਨਾਂ ਨੇ ਹਜ਼ਾਰਾਂ ਏਕੜ ਪ੍ਰਾਪਰਟੀ ਜਿਹੜੀ ਆ ਉਹ ਖੇਤੀ ਕਰਕੇ ਬਣਾਈ ਆ। ਔਰ ਮੈਂ ਸਮਝਦਾ ਕਿ ਇੱਕ ਬਹੁਤ ਵੱਡੇ ਫਾਰਮਰ ਦੇ ਤੌਰ ਤੇ ਉੱਭਰੇ ਔਰ ਜਿਨ੍ਹਾਂ ਨੇ, ਮੈਂ ਦੇਖਦਾ ਕਿ ਜੇ ਤਾਂ ਕੈਨੇਡਾ ਜਾਈਦਾ, ਉੱਥੇ ਵੀ ਆ ਗੁਰੂ ਘਰ ਆ 10 ਏਕੜ ਜ਼ਮੀਨ ਦੀਦਾਰ ਸਿੰਘ ਬੈਂਸ ਨੇ ਦਿੱਤੀ ਆ। ਜੇ ਕੈਲੀਫੋਰਨੀਆ ਦੀ ਜਾਂਦੇ ਗੁਰੂ ਘਰਾਂ ਦੇ ਵਿੱਚ ਆ 10 ਕਿੱਲੇ ਜ਼ਮੀਨ ਕਿਹਨੇ ਦਿੱਤੀ ਆ? ਇਹ ਗੁਰੂ ਘਰ ਨੂੰ ਦੀਦਾਰ ਸਿੰਘ ਬੈਂਸ ਨੇ ਦਿੱਤੀ ਆ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਆਪਣੀ ਪ੍ਰੈਸ ਲਾਉਣ ਵਾਸਤੇ ਕਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਜਿਹੜੇ ਸਰੂਪ ਆ ਉੱਥੇ ਛਾਪੇ ਜਾਣ, ਉਹ ਯੂਬਾ ਸਿਟੀ ਦੇ ਵਿੱਚ 13 ਏਕੜ ਜ਼ਮੀਨ ਜਿਹੜੀ ਇਸ ਵੇਲੇ 13 ਮਿਲੀਅਨ ਦੀ ਜ਼ਮੀਨ ਆ, ਉਹ ਵੀ ਜ਼ਮੀਨ ਜਿਹੜੀ ਦੀਦਾਰ ਸਿੰਘ ਬੈਂਸ ਨੇ ਦਿੱਤੀ। ਔਰ ਇੱਥੇ ਵੀ ਚਾਹੇ ਹਜੂਰ ਸਾਹਿਬ, ਚਾਹੇ ਪਟਨਾ ਸਾਹਿਬ, ਚਾਹੇ ਅੰਮ੍ਰਿਤਸਰ, ਚਾਹੇ ਇੱਥੇ ਗੁਰੂ ਘਰ, ਹਰ ਗੁਰੂ ਘਰ ਨੂੰ ਦਾਨ ਉਹਨਾਂ ਨੇ ਖੁੱਲ੍ਹ ਕੇ ਦਿੱਤਾ। ਜੋ ਗਰੀਬ ਗੁਰਬਾ ਉਹਨਾਂ ਦੇ ਕੋਲ ਆਇਆ, ਕਦੀ ਕਿਸੇ ਨੂੰ ਨਾ ਨਹੀਂ ਕੀਤੀ ਔਰ ਬਹੁਤ ਵੱਡੀਆਂ ਸੇਵਾਵਾਂ ਉਹਨਾਂ ਦੀਆਂ ਕੌਮ ਨੂੰ ਦਿੱਤੀਆਂ। ਜਿੱਥੇ ਸਿੱਖ ਕੌਮ ਨੂੰ ਬਹੁਤ ਵੱਡਾ ਘਾਟਾ ਪਿਆ, ਪਰਿਵਾਰ ਨੂੰ ਬਹੁਤ ਵੱਡਾ ਘਾਟਾ ਪਿਆ, ਇਲਾਕੇ ਨੂੰ ਬਹੁਤ ਵੱਡਾ ਘਾਟਾ ਪਿਆ। ਗੁਰੂ ਮਹਾਰਾਜ ਕਿਰਪਾ ਕਰਨ ਉਹਨਾਂ ਦੇ ਬੱਚੇ, ਜਿੱਥੇ ਉਹ ਅੱਜ ਉਹਨਾਂ ਦੇ ਦਰਸਾਏ ਹੋਏ ਮਾਰਗ ਤੇ ਚੱਲ ਰਹੇ ਆ, ਆਸ ਆ ਕਿ ਗੁਰੂ ਮਹਾਰਾਜ ਕਿਰਪਾ ਕਰਨਗੇ। ਇਹ ਦੀਦਾਰ ਸਿੰਘ ਬੈਂਸ ਦੀ ਤਰ੍ਹਾਂ ਸਰਦਾਰ ਦਿਲਬਾਗ ਸਿੰਘ ਉਹਨਾਂ ਦੇ ਭਰਾ ਆ ਤੇ ਉਹਨਾਂ ਦੇ ਭਰਾ, ਉਹਨਾਂ ਦੇ ਪੁੱਤਰ ਕਰਮਦੀਪ ਸਿੰਘ ਜੀ, ਜੀਤੀ ਜੀ, ਜਿਹੜੇ ਉਹਨਾਂ ਦੀ ਤਰ੍ਹਾਂ ਹੁਣ ਪਾਰਟੀ ਦੀ ਸੇਵਾ ਵੀ ਕਰਦੇ ਆ ਅਕਾਲੀ ਦਲ ਨੂੰ ਔਰ ਹੋਰ ਵੀ ਕੌਮ ਨੂੰ ਮਜ਼ਬੂਤ ਕਰਨ ਦੇ ਲਈ ਬਹੁਤ ਵੱਡੇ ਜਿਹੜੀ ਉਹ ਅੱਜ ਸੇਵਾਵਾਂ ਨਿਭਾ ਰਹੇ ਆ। ਤੇ ਅੱਜ ਪਰਿਵਾਰ ਨੇ ਆ ਕੇ ਉਹਨਾਂ ਦੀ ਮਿੱਠੀ ਯਾਦ ਜਿਹੜੀ ਆਪਣੇ ਨਗਰ ਵਿਖੇ ਮਨਾਈ ਜਾ ਰਹੀ ਆ ਔਰ ਸਿੱਖ ਸੰਗਤਾਂ ਅੱਜ ਹੁੰਮ ਆ ਕੇ ਇੱਥੇ ਪਹੁੰਚ ਰਹੀਆਂ। ਤੇ ਮੈਂ ਆਪਣੇ ਮਹਾਨ ਜਰਨੈਲ ਨੂੰ, ਮਹਾਨ ਗੁਰਸਿੱਖ ਨੂੰ ਜਿੱਥੇ ਸ਼ਰਧਾ ਦੇ ਫੁੱਲ ਭੇਟ ਕਰਦਾ, ਉੱਥੇ ਗੁਰੂ ਦੇ ਚਰਨਾਂ 'ਚ ਕਾਮਨਾ ਵੀ ਕਰਦਾ, ਸੱਚੇ ਪਾਤਸ਼ਾਹ ਇਹੋ ਜਿਹੀਆਂ ਮਹਾਨ ਰੂਹਾਂ ਹੁੰਦੀਆਂ ਉਹਨਾਂ ਨੂੰ ਵਾਰ-ਵਾਰ ਇਸ ਮਾਤ ਲੋਕ ਦੇ ਭੇਜ ਭੇਜ ਤੇ ਉਹ ਇਸ ਦੇਸ਼ ਦਾ, ਕੌਮ ਦਾ ਕੋਈ ਨਾ ਕੋਈ ਸੁਧਾਰ ਕਰ ਸਕਣ।
ਅੱਜ ਅਸੀਂ ਉਸ ਮਹਾਨ ਸ਼ਖਸੀਅਤ ਸਰਦਾਰ ਦੀਦਾਰ ਸਿੰਘ ਜੀ ਬੈਂਸ, ਜੋ ਕਿ ਸਿੱਖ ਕੌਮ ਦੇ ਇੱਕ ਮਹਾਨ, ਸਿੱਖ ਕੌਮ ਲਈ ਬਹੁਤ ਮਹਾਨ ਸਨ, ਸਿੱਖ ਕੌਮ ਦੇ ਹੀਰੋ ਸਨ, ਉਹਨਾਂ ਦੇ ਦੇਹਾਂਤ ਤੋਂ ਬਾਅਦ ਉਹਨਾਂ ਦੇ ਪਰਿਵਾਰ ਅੱਜ ਇੱਥੇ ਉਹਨਾਂ ਦੀ ਯਾਦ ਨੂੰ, ਮਿੱਠੀ ਯਾਦ ਨੂੰ, ਨਿੱਘੀ ਯਾਦ ਨੂੰ ਸਮਰਪਿਤ ਪਾਠਾਂ ਦੇ ਭੋਗ ਪਾਏ ਗਏ ਤੇ ਬੇਅੰਤ ਸੰਗਤਾਂ ਇੱਥੇ ਹੁੰਮ ਹੁਮਾ ਕੇ ਪਹੁੰਚ ਰਹੀਆਂ ਹਨ। ਅਸੀਂ ਨਹੀਂ ਭੁੱਲ ਸਕਦੇ ਉਹਨਾਂ ਨੂੰ। ਅਸੀਂ ਪ੍ਰਮਾਤਮਾ ਅੱਗੇ ਹੀ ਅਰਦਾਸ ਕਰਦੇ ਹਾਂ ਕਿ ਸੱਚੇ ਪਾਤਸ਼ਾਹ ਉਹਨਾਂ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ੇ ਤੇ ਪਰਿਵਾਰ ਨੂੰ ਉਹਨਾਂ ਦੇ ਨਕਸ਼ੇ ਕਦਮ ਤੇ ਚੱਲਣ ਦਾ ਬਲ ਤੇ ਉੱਦਮ ਬਖਸ਼ੇ, ਤਾਂ ਕਿ ਇਹ ਪਰਿਵਾਰ ਇਸੇ ਤਰ੍ਹਾਂ ਉਹਨਾਂ ਦੀ ਤਰ੍ਹਾਂ ਉਹਨਾਂ ਦੇ ਨਕਸ਼ੇ ਕਦਮਾਂ ਤੇ ਚੱਲਦਾ ਹੋਇਆ ਸਿੱਖ ਕੌਮ ਤੇ ਸਮਾਜ ਸੇਵਾ ਨੂੰ ਸਮਰਪਿਤ ਹੋਵੇ।
ਸਰਦਾਰ ਦੀਦਾਰ ਸਿੰਘ ਬੈਂਸ ਦਾ ਜੀਵਨ ਇੱਕ ਖੁੱਲ੍ਹੀ ਕਿਤਾਬ ਦੀ ਤਰ੍ਹਾਂ ਹੈ। ਉਹਨਾਂ ਨੇ ਕੇਵਲ ਆਪਣੀ ਕੁੱਲੀ ਗੁੱਲੀ ਜੁੱਲੀ ਦੀ ਲੜਾਈ ਪੂਰੀ ਨਹੀਂ ਕੀਤੀ, ਪੰਥ ਤੇ ਕੌਮ ਦੀ ਖਾਤਰ ਵੀ ਉਹਨਾਂ ਦੀ ਬੜੀ ਵੱਡੀ ਕੁਰਬਾਨੀ। ਜਿੱਥੇ ਉਹ ਇੱਕ ਮਹਾਨ ਕਿਰਤੀ ਸਾਬਤ ਹੋਏ, ਉੱਥੇ ਮਹਾਨ ਪੰਥਕ ਸਾਬਤ ਵੀ ਹੋਏ। ਹਰ ਵੇਲੇ ਪੰਥ ਦੀ ਵਿਗੜੀ ਸਮੇਂ ਉਹਨਾਂ ਨੇ ਆਪਣਾ ਸਾਥ ਦਿੱਤਾ। ਪੰਥ ਦੀ ਚੜ੍ਹਦੀ ਕਲਾ ਵਿੱਚ ਹਮੇਸ਼ਾ ਮਦਈਆਂ ਵਾਂਗਰ ਉਹ ਵਿਚਰੇ। ਜਦੋਂ 84 ਦੇ ਵਿੱਚ ਘੱਲੂਘਾਰਾ ਹੋਇਆ, ਉਸ ਵਕਤ ਵੀ ਮੋਢੀ ਹੋ ਕੇ ਕੌਮ ਦੀ ਅਗਵਾਈ ਕੀਤੀ ਤੇ ਉਸ ਤੋਂ ਬਾਅਦ ਵਿੱਚ ਵੀ ਪੰਥਕ ਸੰਸਥਾਵਾਂ ਦੀ ਤੇ ਪੰਥਕ ਆਗੂਆਂ ਦੀ ਉਹਨਾਂ ਨੇ ਬਹੁਤ ਨੇੜ ਵੀ ਮਾਣਿਆ, ਨਿੱਘ ਵੀ ਮਾਣਿਆ, ਜਿਸ ਕਾਰਨ ਉਹਨਾਂ ਦਾ ਸਤਿਕਾਰ ਸਾਰੇ ਪਾਸੇ ਬਹੁਤ ਜ਼ਿਆਦਾ ਹੈ। ਮੇਰੀ ਅਰਦਾਸ ਹੈ ਕਿ ਉਹਨਾਂ ਦਾ ਪਰਿਵਾਰ ਉਹਨਾਂ ਦੇ ਪੈਰ ਚਿੰਨ੍ਹਾਂ 'ਤੇ ਚੱਲ ਕੇ ਪੰਥ ਤੇ ਕੌਮ ਦਾ ਸੇਵਾਦਾਰ ਬਣਿਆ ਰਹੇ।